ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਸੋ ਕਣਕ ਦੀ ਬਿਜਾਈ ਦੇ ਵਿੱਚ ਕਿਸਾਨ ਵੀਰ ਵੱਖ-ਵੱਖ ਫਾਸਫੋਰਸ ਖਾਦਾਂ ਜਿਹੜੀਆਂ ਪਾ ਰਹੇ ਆ। ਕਈ ਜਿਹੜੀਆਂ ਖਾਦਾਂ ਨੇ ਉਹਨਾਂ ਦੇ ਵਿੱਚ ਨਾਲ ਨਾਈਟ੍ਰੋਜਨ ਹੈਗੀ ਹੈ, ਕਈਆਂ ਦੇ ਵਿੱਚ ਨਾਲ ਪੋਟਾਸ਼ ਵੀ ਹੈਗੀ ਹੈ, ਸਲਫਰ ਵੀ ਹੈਗੀ ਹੈ, ਅਤੇ ਕਈ ਖਾਦਾਂ ਦੇ ਵਿੱਚ ਨਾਈਟ੍ਰੋਜਨ ਹੈ ਨਹੀਂ ਗੀ, ਖਾਸ ਤੌਰ 'ਤੇ ਸਿੰਗਲ ਸੁਪਰ ਫੋਸਫੇਟ ਅਤੇ ਟ੍ਰਿਪਲ ਸੁਪਰ ਫੋਸਫੇਟ। ਅਤੇ ਹੁਣ ਜਿਹੜਾ ਹੈਗਾ ਕਾਫੀ ਕਿਸਾਨ ਵੀਰ ਜਿਹੜੇ ਹੈਗੇ TSP drill ਕਰ ਰਹੇ ਆ ਬਿਜਾਈ ਟਾਈਮ, ਟ੍ਰਿਪਲ ਸੁਪਰ ਫੋਸਫੇਟ, ਜਿਹਦੇ ਵਿੱਚ 46% ਫਾਸਫੋਰਸ ਆ, DAP ਦੇ ਬਰਾਬਰ ਬਿਲਕੁਲ ਫਾਸਫੋਰਸ ਤੁਹਾਨੂੰ ਮਿਲੂਗੀ, ਪਰ ਨਾਈਟ੍ਰੋਜਨ ਇਹ 'ਚ ਹੈ ਨਹੀਂ ਗੀ। ਨਾਈਟ੍ਰੋਜਨ ਤੱਤ ਵੀ ਬੜਾ ਜ਼ਰੂਰੀ ਹੈ। ਕਈ ਕਿਸਾਨ ਵੀਰਾਂ ਨਾਲ ਜਿਹੜੀ ਗੱਲਬਾਤ ਹੋਈ, ਕਈ ਕਿਸਾਨ ਵੀਰ ਪੁੱਛਦੇ ਆ ਕਿ ਅਸੀਂ ਬਿਜਾਈ ਕਰਤੀ ਪਰ ਯੂਰੀਆ ਨਹੀਂ ਪਾਈ, ਨਾਈਟ੍ਰੋਜਨ ਨਹੀਂ ਦਿੱਤੀ ਹੈਗੀ, ਟ੍ਰਿਪਲ ਸੁਪਰ ਫੋਸਫੇਟ ਡਰਿਲ ਕੀਤੀ ਹੈ। ਸੋ ਮਿੱਤਰ ਪਿਆਰਿਓ, ਇਹ ਬੜੀ ਜ਼ਰੂਰੀ ਜਿਹੜੀ ਜਾਣਕਾਰੀ ਹੈ ਕਿ ਜਿੱਥੇ ਵੀ ਤੁਸੀਂ ਸਿੰਗਲ ਸੁਪਰ ਫੋਸਫੇਟ ਜਾਂ ਟ੍ਰਿਪਲ ਸੁਪਰ ਫੋਸਫੇਟ ਨੂੰ ਡਰਿਲ ਕਰ ਰਹੇ ਆ, ਨਾਲ ਨਾਈਟ੍ਰੋਜਨ ਤੱਤ ਬੜਾ ਜ਼ਰੂਰੀ ਹੈ। ਤਾਂ ਹੀ ਕਈ ਵਾਰ ਕਹਿ ਦਿੰਦੇ ਨਾ ਆਪਾਂ ਆਮ ਤੌਰ 'ਤੇ ਜਦੋਂ ਕਿਸਾਨ ਵੀਰਾਂ ਨੂੰ ਕਹੀਦਾ ਕਿ ਸੁਪਰ ਪਾ ਲਓ ਤੁਸੀਂ, DAP ਦੀ ਜਗ੍ਹਾ 'ਤੇ ਸਿੰਗਲ ਸੁਪਰ ਫੋਸਫੇਟ ਵਰਤੋ ਕਣਕ ਦੇ ਵਿੱਚ, ਤੁਹਾਨੂੰ ਜਿਹੜਾ ਹੈਗਾ ਜਿਪਸਮ ਪਾਉਣ ਦੀ ਕਦੇ ਵੀ ਜ਼ਰੂਰਤ ਨਹੀਂ ਪਊ ਆਪਦੀ ਜ਼ਮੀਨ 'ਚ, ਕਿਉਂਕਿ ਉੱਥੋਂ ਉਹਦੇ ਵਿੱਚੋਂ ਰੌਕ ਫੋਸਫੇਟ ਤੋਂ ਬਣਿਆ ਹੋਇਆ ਹੁੰਦਾ ਸਿੰਗਲ ਸੁਪਰ ਫੋਸਫੇਟ, ਉਹ 'ਚੋਂ ਤੁਹਾਨੂੰ ਕੈਲਸ਼ੀਅਮ ਵੀ ਭਰਪੂਰ ਮਾਤਰਾ 'ਚ ਮਿਲਣਾ, ਸਲਫਰ ਵੀ ਨਾਲ ਮਿਲਣਾ। ਟ੍ਰਿਪਲ ਸੁਪਰ ਫੋਸਫੇਟ ਦੇ ਵਿੱਚ ਵੀ ਸਲਫਰ ਕੰਟੈਂਟ ਹੈਗਾ, ਤਾਂ ਇਹਦੇ ਨਾਲ ਨਾਈਟ੍ਰੋਜਨ ਪਾਉਂਦੇ ਨਹੀਂ ਹੈ। ਅਤੇ ਨਾਈਟ੍ਰੋਜਨ ਨਾ ਪਾਉਣ ਕਰਕੇ ਸ਼ੁਰੂਆਤੀ ਗਰੋਥ ਜਿਹੜੀ ਹੈਗੀ ਨਾ, ਸਾਨੂੰ ਦਾਣਾ ਤਾਂ ਉੱਗ ਪੈਣਾ, ਜਰਮੀਨੇਸ਼ਨ ਹੋ ਜਾਣੀ ਆ, ਵਾਧਾ ਹੋਣਾ, ਪਰ ਜਿਹੜਾ DAP drill ਕਰੀ 'ਤੇ ਹੋਣਾ ਉਹ ਸਿੰਗਲ ਸੁਪਰ ਫੋਸਫੇਟ ਤੋਂ ਇਕੱਲੀ ਤੋਂ ਜਾਂ ਟ੍ਰਿਪਲ ਸੁਪਰ ਫੋਸਫੇਟ ਤੋਂ ਨਹੀਂ ਹੋਣਾ, ਨਾਲ ਤੁਹਾਨੂੰ ਜਿਹੜਾ ਹੈਗਾ ਨਾਈਟ੍ਰੋਜਨ ਖਾਦ ਦੇਣੀ ਪੈਣੀ ਆ। ਸੋ ਇਹ ਮੇਰੀ ਬੇਨਤੀ ਹੈ ਕਿ ਜਿੱਥੇ ਵੀ ਤੁਸੀਂ TSP ਜਾਂ SSP drill ਕਰ ਰਹੇ ਆ, ਕਣਕ ਦੀ ਬਿਜਾਈ ਕਰ ਰਹੇ ਆ, ਨਾਈਟ੍ਰੋਜਨ ਯੂਰੀਆ ਜਿਹੜੀ ਹੈਗੀ ਆ 20 ਕਿੱਲੋ 22 ਕਿੱਲੋ ਜ਼ਰੂਰ ਪਾਓ। ਜੇ ਡੇਢ ਗੱਟੇ ਦੇ ਬਰਾਬਰ ਤੁਸੀਂ ਫੋਸਫੋਰਸ ਦੇ ਰਹੇ ਆ, ਡੇਢ ਗੱਟਾ TSP ਪਾ ਰਹੇ ਆ, ਤਾਂ 25 ਕਿੱਲੋ ਯੂਰੀਆ ਜਿਹੜੀ ਹੈਗੀ ਆ ਜ਼ਰੂਰ ਦੇ ਦਿਓ, ਤਾਂ ਕਿ ਸ਼ੁਰੂਆਤੀ ਗਰੋਥ ਆ ਜਿਹੜੀ ਉਹ ਕਣਕ ਦੀ ਪ੍ਰਭਾਵਿਤ ਨਾ ਹੋਵੇ। ਲਗਭਗ ਤੁਹਾਡਾ ਪਹਿਲਾ ਪਾਣੀ ਮੰਨ ਕੇ ਚੱਲੋ ਕਿ ਘੱਟੋ ਘੱਟ ਜੇ ਅਗੇਤੀ ਜਿਵੇਂ ਬਿਜਾਈ ਵਾਲੀ ਵੀ ਆ ਗਈ ਆ ਕਣਕ, ਖਾਸ ਤੌਰ 'ਤੇ ਜਿਹੜੀਆਂ ਹੈਗੀਆਂ ਕੋਈ ਅਕਤੂਬਰ ਐਂਡ 'ਚ ਬੀਜੀ ਜਾਂਦੀ, ਉਹਨੂੰ ਜਲਦੀ ਪਾਣੀ ਲੱਗ ਜਾਂਦਾ, 20 ਦਿਨ 'ਤੇ 25 ਦਿਨ 'ਤੇ ਲੱਗ ਜਾਂਦਾ। ਜਿਵੇਂ ਜਿਵੇਂ ਲੇਟ ਜਾਊਗੀ ਹੁਣ ਕਣਕ ਅਤੇ ਉਵੇਂ ਉਵੇਂ ਵੀ ਜਿਹੜਾ ਹੈਗਾ ਪਾਣੀ ਹੈ ਜਿਹੜਾ ਉਹ ਪਛੜਦਾ ਜਾਂਦਾ। ਅਤੇ ਖਾਸ ਤੌਰ 'ਤੇ ਜਿੱਥੇ ਤੁਸੀਂ, ਮੈਂ ਬੇਨਤੀ ਕਰ ਰਿਹਾ ਕਿ ਜਿੱਥੇ ਹੁਣ ਖੁਸ਼ਕ ਹੋ ਗਿਆ ਵਾਹਣ, ਕਈ ਥਾਵਾਂ ਦੇ ਉੱਤੇ ਖੁਸ਼ਕ ਹੋ ਗਏ, ਟੈਂਪਰੇਚਰ ਅਪ ਜਾ ਰਿਹਾ, ਸਮੋਗੀ ਕੰਡੀਸ਼ਨ ਆ, ਤਾਂ ਇਹਦੇ ਵਿੱਚ ਤੁਸੀਂ ਬੈਠਵੀਂ ਰੌਣੀ ਪਤਲੀ ਜਿਹੀ ਦੇ ਕੇ ਫੇਰ ਬਿਜਾਈ ਕਰ ਸਕਦੇ ਆ।
ਇਹਦੇ ਨਾਲ ਤੁਹਾਡੀ ਜਰਮੀਨੇਸ਼ਨ ਚੰਗੀ ਹੋਊਗੀ। ਜੇ ਤੁਸੀਂ ਖੁਸ਼ਕ ਬੱਤਰ ਦੇ ਵਿੱਚ ਬਿਜਾਈ ਕਰੋਗੇ ਕਣਕ ਦੀ, ਤਾਂ ਉਹਦੀ ਜਰਮੀਨੇਸ਼ਨ ਪ੍ਰੋਪਰ ਨਹੀਂ ਹੋਣੀ, ਪੋਪੂਲੇਸ਼ਨ ਪ੍ਰੋਪਰ ਨਹੀਂ ਬਣਨੀ ਅਤੇ ਨਾਲ ਹੀ ਤੁਹਾਨੂੰ ਜਿਹੜਾ ਹੈਗਾ ਫਰਟੀਲਾਈਜ਼ਰ ਦਾ ਰਿਜ਼ਲਟ ਵੀ ਨਹੀਂ ਮਿਲਦਾ ਗਾ। ਜਿਹੜੀਆਂ ਆਪਾਂ ਖਾਦਾਂ ਨਾਲ ਦਿੰਦੇ ਹਾਂ ਨਾ, ਜੇ ਜ਼ਮੀਨ 'ਚ ਮੋਇਸਚਰ ਹੀ ਹੈ ਨਹੀਂ ਗਾ, ਉਹਦਾ ਵੀ ਆਪਾਂ ਨੂੰ ਰਿਜ਼ਲਟ ਨਹੀਂ ਮਿਲਣਾ ਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।